ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ ਇੱਕ ਬਹੁਤ ਹੀ ਸੁੰਦਰ ਨਗਰ ਵਿੱਚ ਪਹੁੰਚੇ। ਉਸ ਵੇਲੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਇਹ ਨਗਰ ਬਹੁਤ ਸੁੰਦਰ ਹੈ, ਕੁਝ ਸਮਾਂ ਆਪਾਂ ਇੱਥੇ ਡੇਰਾ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਉਸ ਨਗਰ ਦੇ ਬਾਹਰ ਡੇਰਾ ਕੀਤਾ ਅਤੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗ ਪਏ, ਮਰਦਾਨਾ ਜੀ, ਰਬਾਬ ਛੇੜੋ, ਬਾਣੀ ਆਈ ਹੈ। ਜਿਸ ਵੇਲੇ ਸਤਿਗੁਰੂ ਜੀ ਨੇ ਬਾਣੀ ਗਾਈ ਹੈ, ਉਸ ਵੇਲੇ ਇੱਕ ਆਜੜੀ ਉੱਥੇ ਪਹੁੰਚਿਆ। ਆਜੜੀ ਨੇ ਬੱਕਰੀਆਂ ਚਾਰਦੇ ਹੋਏ ਦੇਖਿਆ ਕਿ ਇੱਥੇ ਦੋ ਪਰਦੇਸੀ ਬੰਦੇ ਹਨ, ਉਹਨਾਂ ਨੇ ਇੱਥੇ ਡੇਰਾ ਲਾਇਆ ਹੋਇਆ ਹੈ। ਉਸ ਆਜੜੀ ਨੇ ਗੁਰੂ ਸਾਹਿਬ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਪਹਿਰਾਵੇ ਤੋਂ ਪਹਿਚਾਣਿਆ। ਉਸ ਆਜੜੀ ਨੇ ਦੇਖਿਆ ਕਿ ਜ਼ਰੂਰ ਇਹ ਦੋ ਮੁਸਾਫਿਰ ਨੇ। ਨਾਲ ਹੀ ਉਸਨੇ ਇਹ ਵੀ ਦੇਖਿਆ ਕਿ ਇਹਨਾਂ ਦੇ ਚਿਹਰੇ ਤੇ ਨੂਰ ਬਹੁਤ ਹੈ। ਸੋਚਣ ਲੱਗਾ, ਜ਼ਰੂਰ ਇਹ ਕੋਈ ਮਹਾਪੁਰਸ਼ ਜਾਂ ਸੰਤ ਹੋ ਸਕਦੇ ਨੇ। ਉਹ ਆਜੜੀ ਸੋਚਣ ਲੱਗ ਪਿਆ, ਮੈਨੂੰ ਜ਼ਰੂਰ ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਹਨ। ਮੈਨੂੰ ਇਹ ਸਮਾਂ ਮਿਲ ਗਿਆ ਹੈ ਕਿ ਮੈਂ ਇਹਨਾਂ ਦੇ ਦਰਸ਼ਨ ਕਰਾਂ। ਉਹ ਆਜੜੀ ਅੱਗੇ ਆਇਆ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲੱਗਾ। ਉਸ ਆਜੜੀ ਨੇ ਬੱਕਰੀਆਂ ਦਾ ਦੁੱਧ ਚੋਇਆ ਤੇ ਇੱਕ ਬਰਤਨ ਵਿੱਚ ਪਾ ਲਿਆ। ਉਸ ਆਜੜੀ ਨੇ ਉਹ ਬਰਤਨ ਚੱਕਿਆ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਕਿਹਾ, ਮਹਾਂਪੁਰਸ਼ੋ, ਦੁੱਧ ਛਕ ਲਵੋ ਜੀ। ਗੁਰੂ ਨਾਨਕ ਪਾਤਸ਼ਾਹ, ਜੋ ਕਿ ਪ੍ਰੇਮ ਦਾ ਸਾਗਰ ਸਨ, ਕਹਿਣ ਲੱਗੇ, ਭਾਈ, ਸਾਨੂੰ ਇਸ ਦੁੱਧ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਗੁਰੂ ਸਾਹਿਬ ਜੀ ਹਮੇਸ਼ਾ ਪ੍ਰੇਮ ਦੇਖਦੇ ਦੇਖਦੇ ਪਰਖ ਵੀ ਕਰਦੇ। ਗੁਰੂ ਤੇ ਪਰਮੇਸ਼ਵਰ ਇੱਕ ਹੀ ਹੈ। ਜੋ ਗੁਰੂ ਨੂੰ ਪਿਆਰ ਕਰਦੇ ਨੇ, ਉਹੀ ਰੱਬ ਨੂੰ ਪਿਆਰ ਕਰਦੇ ਨੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ, ਤੁਸੀਂ ਸਾਡੇ ਕੋਲ ਬੈਠ ਜਾਓ ਤੇ ਇਹ ਜਿਹੜਾ ਤੁਸੀਂ ਦੁੱਧ ਲੈ ਕੇ ਆਏ ਹੋ, ਇਹ ਸਾਡੇ ਸਾਥੀ ਭਾਈ ਮਰਦਾਨਾ ਜੀ ਨੂੰ ਛਕਾ ਦਿਓ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਦੁੱਧ ਤੁਸੀਂ ਛਕ ਲਓ। ਭਾਈ ਮਰਦਾਨਾ ਜੀ ਨੂੰ ਉਸ ਸਮੇਂ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਭਾਈ ਮਰਦਾਨਾ ਜੀ ਨੇ ਦੁੱਧ ਛਕ ਲਿਆ। ਗੁਰੂ ਸਾਹਿਬ ਜੀ ਉਸ ਆਜੜੀ ਨੂੰ ਪੁੱਛਣ ਲੱਗੇ ਕਿ ਭਾਈ, ਤੂੰ ਆਪਣੇ ਦਿਲ ਦੀ ਗੱਲ ਦੱਸ। ਤਾਂ ਆਜੜੀ ਕਹਿਣ ਲੱਗਾ ਕਿ ਮੈਂ ਕਿਤੋਂ ਸੁਣਿਆ ਸੀ ਕਿ ਜੇ ਅਸੀਂ ਮਹਾਂਪੁਰਖਾਂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਉਸ ਦਾ ਮੇਵਾ ਜ਼ਰੂਰ ਮਿਲਦਾ ਹੈ। ਮੈਂ ਤੁਹਾਨੂੰ ਮਹਾਂਪੁਰਖ ਜਾਣ ਕੇ ਤੁਹਾਡੀ ਸੇਵਾ ਕੀਤੀ ਹੈ। ਬਸ ਮੇਰੀ ਇੱਕ ਗੱਲ ਹੋ ਜਾਵੇ ਕਿ ਮੇਰੇ ਦਿਲ ਦੀ ਰੀਝ ਪੂਰੀ ਹੋ ਜਾਵੇ, ਹੋਰ ਮੇਰੇ ਮਨ ਵਿੱਚ ਕੋਈ ਦੂਜੀ ਗੱਲ ਨਹੀਂ ਹੈ। ਗੁਰੂ ਸਾਹਿਬ ਨੇ ਪੁੱਛਿਆ, ਭਾਈ, ਦੱਸ ਤੂੰ ਕੀ ਚਾਹੁੰਦਾ ਏ? ਪਹਿਲਾਂ ਆਜੜੀ ਥੋੜ੍ਹਾ ਜਿਹਾ ਸ਼ਰਮਾਇਆ।
ਆਜੜੀ ਸ਼ਰਮਾਉਣ ਲੱਗਿਆ। ਗੁਰੂ ਸਾਹਿਬ ਜੀ ਨੇ ਕਿਹਾ ਕਿ ਸੰਗੋ ਨਾ, ਦੱਸੋ ਜੀ। ਤੇ ਆਜੜੀ ਮੁਸਕਰਾ ਕੇ ਕਹਿਣ ਲੱਗਾ, ਛੋਟੀ ਮੂੰਹ ਵੱਡੀ ਗੱਲ ਹੋ ਜਾਣੀ ਹੈ, ਮੈਂ ਇਸ ਦੇਸ਼ ਦਾ ਰਾਜ ਚਾਹੁੰਦਾ ਹਾਂ। ਕਹਿਣ ਲੱਗਾ, ਹੋਣਾ ਤਾਂ ਤਾਂ ਹੀ ਹੈ ਜੇ ਤੁਸੀਂ ਕਿਰਪਾ ਕਰੋਗੇ। ਜੇ ਤੁਸੀਂ ਚਾਹੋਗੇ ਤਾਂ ਮੈਂ ਰਾਜਾ ਜ਼ਰੂਰ ਬਣ ਜਾਵਾਂਗਾ। ਮੈਂ ਕਿਤੇ ਸੁਣਿਆ ਸੀ ਕਿ ਜੋ ਮਹਾਂਪੁਰਖ ਨੇ ਉਹਨਾਂ ਦੀ ਰੱਬ ਨਾਲ ਸਿੱਧੀ ਗੱਲ ਹੁੰਦੀ ਹੈ, ਕੁਝ ਵੀ ਕਰ ਸਕਦੇ ਨੇ। ਤੁਸੀਂ ਕਿਰਪਾ ਕਰੋ ਜੀ। ਸਾਧ ਸੰਗਤ ਜੀ, ਬਾਣੀ ਦਾ ਫਰਮਾਨ ਹੈ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਰੱਬ ਚਾਹੇ ਤਾਂ ਭਿਖਾਰੀਆਂ ਨੂੰ ਰਾਜਾ ਬਣਾ ਦਿੰਦਾ ਹੈ ਤੇ ਚਾਹੇ ਤਾਂ ਰਾਜਿਆਂ ਨੂੰ ਵੀ ਮੰਗਣ ਲਾ ਦਿੰਦਾ ਹੈ। ਸਾਡੇ ਲਈ ਜੋ ਮੁਸ਼ਕਿਲ ਹੈ ਉਹ ਰੱਬ ਸਭ ਕਰ ਸਕਦਾ ਹੈ। ਗੁਰੂ ਸਾਹਿਬ ਦੀ ਬਾਣੀ ਆਪਾਂ ਨੂੰ ਇਹ ਫਰਮਾਨ ਦੇ ਰਹੀ ਹੈ। ਉਹ ਆਜੜੀ ਗੁਰੂ ਸਾਹਿਬ ਅੱਗੇ ਬੇਨਤੀਆਂ ਕਰਦਾ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਰਾਜਾ ਬਣਾ ਦਿਓ। ਗੁਰੂ ਸਾਹਿਬ ਨੇ ਦੇਖਿਆ ਕਿ ਇਸ ਆਜੜੀ ਨੇ ਦਿਲੋਂ ਅਰਦਾਸ ਕੀਤੀ ਹੈ, ਇਸ ਦੇ ਜੋ ਮਨ 'ਤੇ ਹੈ ਉਹੀ ਇਸ ਦੇ ਮੂੰਹ 'ਤੇ ਹੈ। ਜੇ ਬੰਦਾ ਚੁਸਤ ਚਲਾਕੀ ਕਰੇ ਉਹ ਰੱਬ ਨੂੰ ਨਹੀਂ ਪਾ ਸਕਦਾ। ਰੱਬ ਨੂੰ ਉਹੀ ਪਾ ਸਕਦਾ ਹੈ ਜਿਸ ਦੇ ਦਿਲ ਵਿੱਚ ਕੋਈ ਚਲਾਕੀ ਨਹੀਂ ਹੁੰਦੀ। ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਇਸ ਦਾ ਦੁੱਧ ਛਕਿਆ ਹੈ, ਤੁਸੀਂ ਇਸ ਨੂੰ ਵਰ ਦਿਓ, ਅਸੀਸ ਦਿਓ। ਅਸੀਸ ਤਾਂ ਮਹਾਰਾਜ ਆਪ ਵੀ ਦੇ ਸਕਦੇ ਸੀ, ਪਰ ਉਹਨਾਂ ਨੇ ਭਾਈ ਮਰਦਾਨਾ ਜੀ ਦੀ ਵਡਿਆਈ ਕੀਤੀ। ਗੁਰੂ ਜੀ ਦੇ ਕਹਿਣ ਤੇ ਭਾਈ ਮਰਦਾਨਾ ਜੀ ਨੇ ਤਿੰਨ ਬਚਨ ਕੀਤੇ ਤੇ ਤਿੰਨ ਬਚਨ ਉਹ ਕਿ ਸੁਣ ਕੇ ਰੱਜ ਆ ਜਾਵੇ। ਭਾਈ ਮਰਦਾਨਾ ਜੀ ਕਹਿਣ ਲੱਗ ਪਏ ਕਿ ਜੇ ਤੁਸੀਂ ਰਾਜ ਭਾਗ ਚਾਹੁੰਦੇ ਹੋ ਤਾਂ ਇਹ ਤਿੰਨ ਗੱਲਾਂ ਪੱਲੇ ਨਾਲ ਬੰਨ੍ਹ ਲਿਓ। ਸਭ ਤੋਂ ਪਹਿਲਾਂ ਕੇਸ ਕਤਲ ਨਹੀਂ ਕਰਵਾਉਣੇ, ਇਹਨਾਂ ਨੂੰ ਹਮੇਸ਼ਾ ਸਾਬਤ ਸੂਰਤ ਰੱਖਣਾ ਹੈ। ਇਹ ਬਚਨ ਭਾਈ ਮਰਦਾਨਾ ਜੀ ਨੇ ਉਸ ਆਜੜੀ ਨੂੰ ਦੱਸਿਆ ਤੇ ਦੂਜਾ ਬਚਨ ਭਾਈ ਮਰਦਾਨਾ ਜੀ ਨੇ ਕੀਤਾ ਕਿ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪਣਾ ਹੈ, ਰਾਤ ਦੇ ਚੌਥੇ ਪਹਿਰ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ। ਜਦੋਂ ਤੂੰ ਰਾਤ ਦੇ ਚੌਥੇ ਪਹਿਰ ਸ਼ੁਕਰਾਨਾ ਕਰੇਗਾ, ਤੂੰ ਕਬੂਲ ਹੋ ਜਾਏਗਾ। ਭਾਈ ਮਰਦਾਨਾ ਜੀ ਨੇ ਤੀਜਾ ਬਚਨ ਇਹ ਕੀਤਾ ਕਿ ਜਦੋਂ ਵੀ ਇਸ ਨਗਰ ਵਿੱਚ ਕੋਈ ਵੀ ਆਵੇ ਤਾਂ ਉਸ ਦੀ ਸੇਵਾ ਜ਼ਰੂਰ ਕਰਨੀ ਹੈ, ਜਿਵੇਂ ਤੁਸੀਂ ਸਾਡੀ ਸੇਵਾ ਕੀਤੀ ਹੈ। ਉਸ ਵੇਲੇ ਭਾਈ ਮਰਦਾਨਾ ਜੀ ਨੇ ਤਿੰਨ ਬਚਨ ਕੀਤੇ। ਬਚਨ ਬੜੇ ਹੀ ਕੀਮਤੀ ਨੇ। ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਅੰਮ੍ਰਿਤ ਵੇਲੇ ਮਹਾਰਾਜ ਦਾ ਨਾਮ ਜਪਣਾ ਹੈ ਤੇ ਆਏ ਗਏ ਦੀ ਸੇਵਾ ਕਰਨੀ ਹੈ। ਜਿਹੜਾ ਬੰਦਾ ਤਿੰਨੇ ਬਚਨ ਕਮਾਵੇਗਾ ਉਹ ਰਾਜਾ ਬਣ ਜਾਵੇਗਾ।
ਸਾਧ ਸੰਗਤ ਜੀ, ਗੁਰੂ ਦੀ ਸੇਵਾ ਤਾਂ ਵੱਡੀ ਹੀ ਹੈ, ਪਰ ਜੇ ਤੁਸੀਂ ਸੰਗਤ ਦੀ ਸੇਵਾ ਕਰਦੇ ਹੋ ਤਾਂ ਉਹ ਵੀ ਵੱਡੀ ਹੁੰਦੀ ਹੈ। ਤੇ ਨਾਮ ਜਪਣ ਵਾਲੇ ਸਾਧੂ ਸੰਤਾਂ ਦੀ ਸੇਵਾ ਬੜੇ ਹੀ ਕਰਮਾਂ ਨਾਲ ਮਿਲਦੀ ਹੈ। ਇਸੇ ਲਈ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਸੀ ਕਿ ਇਹ ਜੋ ਬੱਕਰੀਆਂ ਚਾਰਨ ਵਾਲਾ ਆਜੜੀ ਹੈ, ਇਸ ਨੂੰ ਤੁਸੀਂ ਅਸੀਸ ਦੇ ਦਿਓ। ਉਸ ਆਜੜੀ ਨੇ ਕਿਹਾ, ਮੈਂ ਤੁਹਾਡੇ ਕੀਤੇ ਹੋਏ ਤਿੰਨੋਂ ਬਚਨ ਕਮਾਵਾਂਗਾ। ਮੈਂ ਕਦੇ ਵੀ ਆਪਣੇ ਰੋਮਾਂ ਦੀ ਬੇਅਦਬੀ ਨਹੀਂ ਕਰਾਂਗਾ। ਮੈਂ ਕਦੇ ਵੀ ਕਿਸੇ ਨੂੰ ਭੁੱਖੇ ਜਾਣ ਨਹੀਂ ਦਵਾਂਗਾ। ਮੇਰੇ ਕੋਲ ਤਾਂ ਬੱਕਰੀਆਂ ਹੀ ਨੇ, ਜਦੋਂ ਵੀ ਕੋਈ ਸਾਧੂ ਸੰਤ ਆਏਗਾ, ਮੈਂ ਇਹਨਾਂ ਦਾ ਦੁੱਧ ਜ਼ਰੂਰ ਛਕਾਵਾਂਗਾ ਤੇ ਮੈਂ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਾਂਗਾ। ਕੁਝ ਸਮਾਂ ਪਿਆ ਤੇ ਉੱਥੋਂ ਦਾ ਰਾਜਾ ਚੜ੍ਹਾਈ ਕਰ ਗਿਆ। ਉਸ ਵੇਲੇ ਉਸ ਨਗਰ ਦੀਆਂ ਸੰਗਤਾਂ ਵਿੱਚ ਬਿਪਤਾ ਛਿੜ ਗਈ ਕਿ ਹੁਣ ਰਾਜਾ ਬਣਾਉਣ ਦੇ ਲਈ ਸਾਨੂੰ ਇੱਕ ਭਲਾ ਬੰਦਾ ਚਾਹੀਦਾ ਹੈ। ਉਸ ਵੇਲੇ ਪਿੰਡ ਦੇ ਲੋਕਾਂ ਨੇ ਉਸ ਆਜੜੀ ਨੂੰ ਰਾਜਾ ਬਣਾ ਦਿੱਤਾ। ਸਾਧ ਸੰਗਤ ਜੀ, ਸਮੇਂ-ਸਮੇਂ ਦੀ ਗੱਲ ਹੈ, ਪਰਮਾਤਮਾ ਚਾਹਵੇ ਤਾਂ ਕੀ ਨਹੀਂ ਕਰ ਸਕਦਾ। ਉੱਥੇ ਹੀ ਇੱਕ ਹੋਰ ਘਟਨਾ ਹੋਈ। ਗੁਰੂ ਸਾਹਿਬ ਜੀ ਕੋਲ ਚੱਲ ਕੇ ਇੱਕ ਜੁਲਾਹਾ ਆਇਆ, ਜੋ ਖਾਲੀ ਹੱਥ ਨਹੀਂ ਸੀ ਆਇਆ। ਉਹ ਆਪਣੇ ਨਾਲ ਇੱਕ ਗਲੀਚਾ ਲੈ ਕੇ ਆਇਆ। ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ, ਮਹਾਂਪੁਰਖ ਜੀ, ਇੱਕ ਕਿਰਪਾ ਕਰੋ, ਇਹ ਮੇਰੇ ਵੱਲੋਂ ਲਿਆਂਦਾ ਹੋਇਆ ਗਲੀਚਾ ਤੁਸੀਂ ਵਿਛਾ ਕੇ ਬੈਠ ਜਾਓ। ਗੁਰੂ ਸਾਹਿਬ ਜੀ ਕਹਿਣ ਲੱਗੇ, ਸਾਡਾ ਆਸਣ ਤਾਂ ਭਾਈ ਐਦਾਂ ਹੀ ਹੁੰਦਾ, ਇਹ ਧਰਤੀ ਹੀ ਸਾਡਾ ਆਸਣ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਧਰਤੀ ਦੇ ਉੱਪਰ ਇੱਕ ਸੋਹਣਾ ਗਲੀਚਾ ਵਿਛਿਆ ਹੋਇਆ ਹੈ, ਅਸੀਂ ਤਾਂ ਇਸੇ ਤੇ ਹੀ ਖੁਸ਼ ਹਾਂ। ਇਹ ਸਦਾ ਹੀ ਨਵਾਂ ਰਹਿੰਦਾ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਇੱਕ ਕਾਰਜ ਕਰ, ਉਹ ਸਾਹਮਣੇ ਜੋ ਕੁੱਤੀ ਬੈਠੀ ਹੈ, ਉਸ ਦੇ ਛੋਟੇ-ਛੋਟੇ ਬੱਚੇ ਹਨ, ਇਹ ਗਲੀਚਾ ਤੂੰ ਉਸ ਦੇ ਥੱਲੇ ਵਿਛਾ ਦੇ। ਤੂੰ ਚੂਰੀ ਲਿਆ ਕੇ ਇਸ ਕੂਕਰ ਨੂੰ, ਦਰਵੇਸ਼ ਨੂੰ ਪਾਇਆ ਕਰ, ਇਹ ਦਰਵੇਸ਼ ਹੈ, ਇਹ ਤੇਰੀ ਇੱਛਾ ਪੂਰੀ ਕਰੇਗੀ, ਫਿਰ ਤੇਰੇ ਸਾਰੇ ਕਾਰਜ ਪੂਰੇ ਹੋਣਗੇ। ਉਸ ਵੇਲੇ ਉਸ ਇਨਸਾਨ ਨੇ ਉਸੇ ਤਰ੍ਹਾਂ ਹੀ ਕੀਤਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ, ਮੈਂ ਕੁਝ ਪੁੱਛਣਾ ਚਾਹੁੰਦਾ, ਕੀ ਮੈਂ ਪੁੱਛ ਸਕਦਾ? ਪਹਿਲਾਂ ਇਨਸਾਨ ਜੋ ਕਿ ਆਜੜੀ ਸੀ, ਉਹ ਦੁੱਧ ਲੈ ਕੇ ਆਇਆ ਤੇ ਫਿਰ ਇਹ ਦੂਜਾ ਜੁਲਾਹਾ ਗਲੀਚਾ ਲੈ ਕੇ ਆਇਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਦਾਊਦ ਜੀ, ਤੁਸੀਂ ਵੀ ਦੱਸ ਦਿਓ ਤੁਸੀਂ ਕਿਸ ਇੱਛਾ ਨਾਲ ਆਏ ਹੋ? ਕਿਉਂਕਿ ਭਾਈ ਮਰਦਾਨਾ ਜੀ ਨੇ ਦੇਖਿਆ ਕਿ ਜੋ ਪਹਿਲਾਂ ਵਾਲਾ ਆਜੜੀ ਸੀ, ਉਹ ਦੇਸ਼ ਦਾ ਰਾਜਾ ਬਣਨਾ ਚਾਹੁੰਦਾ ਸੀ, ਉਸ ਦੇ ਮਨ ਵਿੱਚ ਇੱਛਾ ਸੀ ਤੇ ਜ਼ਰੂਰ ਇਸ ਦੇ ਮਨ ਵਿੱਚ ਵੀ ਕੋਈ ਇੱਛਾ ਹੋਵੇਗੀ। ਪੁੱਛਣ ਤੇ ਉਹ ਜੁਲਾਹਾ ਕਹਿਣ ਲੱਗਾ ਕਿ ਮੇਰੇ ਘਰ ਵਿੱਚ ਕੋਈ ਧੀ ਪੁੱਤਰ ਨਹੀਂ ਹੈ, ਮੇਰੀ ਸ਼ਾਦੀ ਹੋਈ ਨੂੰ ਬਹੁਤ ਸਮਾਂ ਹੋ ਗਿਆ ਹੈ, ਕਿਰਪਾ ਕਰੋ ਕੋਈ ਔਲਾਦ ਹੋ ਜਾਵੇ।
ਪੈਸਾ ਸਭ ਕੁਝ ਹੈ, ਜਦੋਂ ਤੱਕ ਧੀ ਪੁੱਤਰ ਨਾ ਮਿਲੇਗੀ ਤਾਂ ਕੁਝ ਵੀ ਹੱਲ ਨਹੀਂ। ਭਾਈ ਮਰਦਾਨਾ ਜੀ ਕਹਿਣ ਲੱਗੇ, ਤੁਸੀਂ ਸਤਿਗੁਰ ਦੇ ਬਚਨ ਕਮਾਏ ਨੇ, ਜੋ ਗੁਰੂ ਦੇ ਬਚਨ ਕਮਾਉਂਦੇ ਨੇ ਉਹ ਤਰ ਜਾਂਦੇ ਨੇ। ਇਹ ਤਾਂ ਸਰਬ ਸੁੱਖਾਂ ਦੇ ਦਾਤੇ ਨੇ, ਇਹ ਤਾਂ ਆਪ ਨਾਰਾਇਣ ਨੇ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇਸ ਦਰਵੇਸ਼ ਨੂੰ ਰੋਜ਼ ਲਿਆ ਕੇ ਚੂਰੀ ਪਾਈਂ, ਇੱਕ ਨਹੀਂ ਦੋ ਨਹੀਂ, ਹਰੇਕ ਦਿਨ ਦਾ ਨਿਯਮ ਬਣਾ ਲਈਂ। ਗੁਰੂ ਸਾਹਿਬ ਕਹਿਣ ਲੱਗੇ, ਤੈਨੂੰ ਫਲ ਉਹ ਜ਼ਰੂਰ ਮਿਲੇਗਾ ਜੋ ਤੂੰ ਚਾਹੁੰਦਾ ਹੈ, ਉਹ ਤਾਂ ਹੋਣਾ ਹੀ ਹੈ। ਜੋ ਤੂੰ ਨਹੀਂ ਵੀ ਸੋਚਿਆ ਤੈਨੂੰ ਉਹ ਵੀ ਮਿਲੇਗਾ। ਜਿਨ੍ਹਾਂ ਨੇ ਗੁਰੂ ਦੇ ਬਚਨ ਕਮਾਏ ਹੁੰਦੇ ਨੇ ਉਹ ਕਾਮ, ਕ੍ਰੋਧ, ਅਬਿਲੋਭ, ਮੋਹ, ਹੰਕਾਰ ਸਭ ਕਾਸੇ ਤੇ ਜਿੱਤ ਪ੍ਰਾਪਤ ਕਰਦੇ ਨੇ। ਉਸ ਜੁਲਾਹੇ ਨੇ ਕੂਕਰ ਨੂੰ ਚੂਰੀ ਬਣਾ ਕੇ ਪਾਈ ਤੇ ਉਸ ਦੇ ਘਰ ਸੰਤਾਨ ਦਾ ਸੁੱਖ ਉਸ ਨੂੰ ਪ੍ਰਾਪਤ ਹੋਇਆ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਵੀ ਗੁਰੂ ਦੀ ਸੇਵਾ ਕਰਨੀ ਹੈ ਤਾਂ ਨਿਮਾਣੇ ਹੋ ਕੇ ਕਰਨੀ ਹੈ। ਭੇਡਾਂ ਬੱਕਰੀਆਂ ਚਰਾਉਣ ਵਾਲਾ ਆਜੜੀ ਸਮਾਂ ਪਾ ਕੇ ਰਾਜਾ ਬਣ ਗਿਆ ਤੇ ਸਮਾਂ ਪਾ ਕੇ ਜੁਲਾਹੇ ਨੂੰ ਸੰਤਾਨ ਸੁੱਖ ਦੀ ਪ੍ਰਾਪਤੀ ਹੋਈ। ਸਤਸੰਗ ਜੀ, ਇਹ ਸੀ ਅੱਜ ਦੀ ਕਥਾ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।